ਪਿਛਲੇ ਦਿਨੀ ਇੱਕ PRTC ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ। ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਨਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ। ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਦਿਨੀ ਇੱਕ PRTC ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ 119 ਨੰਬਰ police ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਨਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਦੋਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ 2 ਡੇਜ਼ ਅਸੀਂ ਇਹ ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ?
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ। ਪਿਛਲੇ ਦਿਨੀ ਇੱਕ PRTC ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ। ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਨਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ। ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਦਿਨੀ ਇੱਕ PRTC ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ 119 ਨੰਬਰ police ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਨਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਦੋਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ 2 ਡੇਜ਼ ਅਸੀਂ ਇਹ ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ?
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ। ਪਿਛਲੇ ਦਿਨੀ ਇੱਕ PRTC ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ। ਇੱਕ ਇਹੀ ਬੰਦਾ ਫੜਿਆ ਹੈਗਾ ਜਿਹੜਾ ਕਿ ਅਮਨਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ। ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਦਿਨੀ ਇੱਕ PRTC ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ 119 ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ ਜਿਹੜਾ ਕਿ ਅਮਨਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਿੱਦਾਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ 2 ਡੇਜ਼ ਅਸੀਂ ਇਹ ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ?
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ।